ਹਾਂਜੀ ਦੋਸਤੋ, ਕੁਦਰਤ ਨੇ ਮਨੁੱਖ ਨੂੰ ਬੜਾ ਕੁਝ ਦਿੱਤਾ। ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਈ ਲਖਿਆ। ਨਿੰਮ ਦੇ ਦਰਖਤ ਬਾਰੇ ਤੇ ਉਹਦੇ ਹੋਣ ਵਾਲੇ ਫਾਇਦਿਆਂ ਬਾਰੇ ਅਕਸਰ ਤੁਸੀਂ ਜਾਣਦੇ ਹੋ, ਐਂਟੀਬਾਇਓਟਿਕ ਹੋਣ ਦੇ ਨਾਤੇ ਉਹਦੇ ਕਿੰਨੇ ਫਾਇਦੇ ਨੇ। ਪਰ ਅੱਜ ਇੱਕ ਜਾਣਕਾਰੀ ਤੁਹਾਡੇ ਨਾਲ ਮੈਂ ਚਮਤਕਾਰੀ ਦਰਖਤ ਦੀ, ਜਿਹਤੇ ਬਿਮਾਰੀਆਂ ਦੀ ਦਵਾ ਲੱਗਦੀ ਆ, ਉਸ ਦਰਖਤ ਦੀ ਕਰਨ ਜਾ ਰਹੇ ਹਾਂ, ਜਿਹਦਾ ਵਿਗਿਆਨਕ ਨਾਮ ਆ ਮੋਰਿੰਗਾ ਔਰ ਜਿਹਦਾ ਅੰਗਰੇਜ਼ੀ ਦੇ ਵਿੱਚ ਨਾਮ ਹੈ ਡਰਮਸਟਿਕ ਕਹਿੰਦੇ ਨੇ। ਦੁਬਾਰਾ ਫੇਰ ਰਿਪੀਟ ਕਰਦਾ, ਜਿਹਦਾ ਅੰਗਰੇਜ਼ੀ ਦੇ ਵਿੱਚ ਨਾਮ ਆ ਡਰਮਸਟਿਕ। ਔਰ ਇਹ ਜਿਹੜਾ ਦਰਖਤ ਆ, ਵਿਟਾਮਿਨਾਂ ਦਾ ਭੰਡਾਰ ਜਾਂ ਬੜਾ ਭਰਪੂਰ ਆ ਵਿਟਾਮਿਨਾਂ ਨਾਲ। ਦੁੱਧ ਨਾਲੋਂ 4 ਗੁਣਾ ਜ਼ਿਆਦਾ ਜਿਹੜਾ ਇਹਦੇ ਵਿੱਚ ਕੈਲਸ਼ੀਅਮ ਹੁੰਦਾ, ਗਾਜਰ ਨਾਲੋਂ 4 ਗੁਣਾ ਜ਼ਿਆਦਾ ਵਿਟਾਮਿਨ ਈ ਹੁੰਦਾ, ਬਦਾਮ ਨਾਲੋਂ 3 ਗੁਣਾ ਜ਼ਿਆਦਾ ਵਿਟਾਮਿਨ ਈ ਹੁੰਦਾ ਔਰ ਗਾਜਰ ਨਾਲੋਂ 4 ਗੁਣਾ ਜ਼ਿਆਦਾ ਵਿਟਾਮਿਨ ਏ ਹੁੰਦਾ, ਸੰਤਰੇ ਨਾਲੋਂ 7 ਗੁਣਾ ਜ਼ਿਆਦਾ ਵਿਟਾਮਿਨ ਸੀ ਹੁੰਦਾ। ਇਸ ਦੇ ਪੱਤਿਆਂ ਦਾ ਜਿਹੜਾ ਸੁਕਾ ਕੇ ਪਾਊਡਰ ਛਾਂ ਦੇ ਵਿੱਚ ਉਹਦਾ ਜਿਹੜਾ ਸੇਵਨ ਕਰਨਾ, ਉਹ ਸ਼ੂਗਰ ਤੋਂ, ਕੈਂਸਰ ਤੋਂ, ਬਲੱਡ ਪ੍ਰੈਸ਼ਰ ਤੋਂ, ਦਿਲ ਦੇ ਰੋਗਾਂ ਨੂੰ ਵੀ ਠੀਕ ਕਰਨ ਦੀ ਸ਼ਕਤੀ ਰੱਖਦਾ। ਪੇਟ ਦੀਆਂ ਬਿਮਾਰੀਆਂ ਨੂੰ ਅਕਸਰ ਇਹ ਠੀਕ ਕਰ ਦਿੰਦਾ। ਸਰੀਰ ਵਿੱਚ ਤਾਕਤ, ਕਿਉਂਕਿ ਕੈਲਸ਼ੀਅਮ ਬੜੀ ਭਰਪੂਰ ਮਾਤਰਾ ਦੇ ਵਿੱਚ ਹੁੰਦਾ। ਮੋਟਾਪਾ ਸਾਨੂੰ ਜਦੋਂ ਕੈਲਸ਼ੀਅਮ ਦੀ ਸਾਡੀ ਬੋਡੀ ਵਿੱਚ ਘਾਟ ਹੁੰਦੀ ਹੈ, ਉਹਦਾ ਕਾਰਨ ਬਣਦਾ। ਮੋਟਾਪੇ ਤੱਕ ਦੇ ਜਿਹੜੇ ਰੋਗ ਨੇ, ਉਹਨਾਂ ਨੂੰ ਵੀ ਦੂਰ ਕਰਨ ਦੀ ਸ਼ਕਤੀ ਰੱਖਦਾ। ਪਿਛਲੇ ਸਾਲਾਂ ਦੌਰਾਨ ਜੰਗਲਾਤ ਡਿਪਾਰਟਮੈਂਟ ਆ ਜਿਹੜਾ, ਉਹ ਕਾਫੀ ਇਸ ਜਿਹੜਾ ਦਰਖਤ ਦਾ ਪ੍ਰਚਾਰ ਤੇ ਪ੍ਰਸਾਰ ਕਰ ਰਿਹਾ। ਇਹ ਰੁੱਖ ਜਿਹੜਾ 300 ਤੋਂ ਵੱਧ ਰੋਗਾਂ ਨੂੰ ਦੂਰ ਕਰਨ ਦੀ ਸ਼ਕਤੀ ਰੱਖਦਾ। ਇਸ ਦੀਆਂ ਜਿਹੜੀਆਂ ਫਲੀਆਂ, ਉਹਦੀ ਸਬਜ਼ੀ ਤੇ ਅਚਾਰ ਬਣਾਇਆ ਜਾ ਸਕਦਾ। ਹੁਣ ਟਾਈਮ ਆ ਜਿਹੜੀਆਂ ਉਹਦੀਆਂ ਕੱਚੀਆਂ ਫਲੀਆਂ ਨੂੰ ਤੋੜ ਕੇ ਉਹਦਾ ਅਚਾਰ ਬਣਾ ਲਓ। ਜੇ ਸੱਜਣ ਨੂੰ ਲੋੜ ਹੋਵੇ, ਆਪਾਂ ਫ੍ਰੀ ਆਫ ਕਾਸਟ ਪ੍ਰੋਵਾਈਡ ਕਰਵਾ ਦਾਂਗੇ, ਟੇਸਟ ਦੇ ਤੌਰ ਤੇ ਦੇਖਣਾ ਹੋਵੇ। ਬੜਾ ਬਾਕਮਾਲ ਅਚਾਰ ਹੁੰਦਾ, ਮੈਂ ਪਿਛਲੇ ਸਾਲ ਵੀ ਇਹ ਬਣਾਇਆ ਸੀ। ਔਰ ਸਭ ਤੋਂ ਜਿਹੜੀ ਅਹਿਮ ਜਾਣਕਾਰੀ ਹੈ, ਜਵਾਹਰ ਲਾਲ ਨਹਿਰੂ ਕੈਂਸਰ ਹਸਪੀਟਲ ਤੇ ਕੈਂਸਰ ਵਿਭਾਗ ਦੀ ਜਿਹੜੀ ਤਾਜ਼ਾ ਖੋਜ ਮੁਤਾਬਕ ਆ, ਇਹਦੇ ਪੱਤਿਆਂ ਦਾ ਸੇਵਨ ਕਰਨ ਨਾਲ ਕੈਂਸਰ ਦੇ ਜਿਹੜਾ ਰੇਡੀਏਸ਼ਨ ਦਾ ਖਤਰਾ ਜਿਹੜਾ, ਖਤਰੇ ਤੋਂ ਜਿਹੜਾ ਅਸਰ ਆ ਜਿਹੜਾ ਉਹ ਘਟਾਇਆ ਜਾ ਸਕਦਾ। ਇਹ ਰੁੱਖ 5000 ਸਾਲ ਪਹਿਲਾਂ ਉੱਤਰੀ ਭਾਰਤ ਵਿੱਚ, ਉੱਤਰੀ ਭਾਰਤ ਦੀਆਂ ਜਿਹੜੀਆਂ ਪਹਾੜੀਆਂ ਉਹਨਾਂ ਵਿੱਚ ਪਾਇਆ ਜਾਂਦਾ ਸੀ। ਆਯੁਰਵੈਦਿਕ ਮੁਤਾਬਕ ਇਹ ਜਿਹੜਾ ਹਜ਼ਾਰਾਂ ਸਾਲਾਂ ਤੋਂ ਇਸ ਦਰਖਤ ਨੂੰ ਵਰਤੋਂ ਵਿੱਚ ਲਿਆਂਦਾ ਜਾਂਦਾ। ਜਾਣਕਾਰੀ ਚੰਗੀ ਲੱਗੇ, ਲਾਈਕ, ਕਮੈਂਟ, ਸ਼ੇਅਰ ਕਰੋ। ਕਿਸੇ ਦਾ ਭਲਾ ਹੋਵੇ, ਕਿਸੇ ਸੱਜਣ ਨੂੰ ਇਹਦੇ ਪੱਤੇ, ਫਲੀਆਂ ਜਾਂ ਹੋਰ ਚੀਜ਼ ਦੀ ਲੋੜ ਹੋਵੇ ਤੇ ਜਰੂਰ ਸੰਪਰਕ ਕਰਨ ਦੀ ਕੋਸ਼ਿਸ਼ ਕਰਿਓ। Thank you, ਮਿਹਰਬਾਨੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।